ਸਖਬੀਰ ਦਾ ਕੀ ਦੋਸਤ ਸੀਗਾ ਜੋ ਗੁਰੂ ਦੇ ਤਖਤ ਤੋਂ ਹੁਕਮ ਹੋਇਆ ਦੋਹੇ ਹੱਥ ਜੋੜ ਕੇ ਪ੍ਰਵਾਨ ਕੀਤਾ ਕਿਤੇ ਚੌੜੇ ਨੇ ਗੋਲੀ ਮਾਰੀਏ ਫਿਰ ਉਹਦਾ ਕੀ ਕੀ ਜਲਤ ਕੱਢਿਆ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਾਦਲ ਸਾਹਿਬ ਦੇ ਗੋਡੀ ਹੱਥ ਲਾਏ ਉਹਦੇ ਮਰਨ ਤੇ ਆਏ ਦੇਸ਼ ਦਾ ਹੋਮ ਮਿਨਿਸਟਰ ਉਹਦੇ ਭੋਗ ਤੇ ਆਵੇ ਸਾਰੇ ਹਿੰਦੁਸਤਾਨ ਦੇ ਸਾਬਕਾ ਮੁੱਖ ਮੰਤਰੀ ਆਉਣ ਮੌਜੂਦਾ ਮੁੱਖ ਮੰਤਰੀ ਆਉਣ ਤੇ ਕਿੰਦੀ ਵੱਡੀ ਘਟਨਾ ਵਾਪਰ ਗਈ ਉਹ ਪੰਜਾਬੀਓ ਸਾਡੇ ਲਈ ਕਿਸੇ ਤੇ ਹਾਂ ਦਾ ਨਾਰਾ ਨਹੀਂ ਮਾਰਿਆ ਤੁਸੀਂ ਪ੍ਰੈਸ ਵਾਲੇ ਸਾਡੇ ਹੀ ਪੁੱਤ ਭਤੀਜੇ ਭਰਾਓ ਤੂੰ ਹਾਂ ਪੰਜਾਬ ਨੂੰ ਬਚਾਉਣਾ ਤੁਹਾਡੀ ਕਲਮ ਨੇ ਬਚਾਉਣਾ ਅੱਜ ਸਾਡੀ ਕੋਈ ਬਾਤ ਨਹੀਂ ਪੁੱਛਦਾ ਸਾਡੀ ਕੋਈ ਬਾਹ ਨਹੀਂ ਫੜਦਾ ਕੇਵਲ ਤੇ ਕੇਵਲ ਹਰਗੁਣ ਪਾਸ਼ਾ ਤੇ ਸਾਡੀ ਟੇਕ ਹੈ ਹਰਗ빈 ਪਾਸ਼ਾ ਨੇ ਸਿਕਬੀਰ ਨੂੰ ਬਚਾਇਆ ਵਾ ਕੋਈ ਦੁਨੀਆ ਦੀ ਤਾਕਤ ਹੋਰ ਨਹੀਂ ਸੀ ਪਹਟਾ ਸਕਦੀ ਅਸੀਂ ਹਰਗ빈 ਪਾਸ਼ਾ ਦੇ ਚਰਨਾਂ ਵਿੱਚ ਬੇਨਤੀ ਕਰਨਿਆ ਇਸ ਸੰਕਟ ਵਿੱਚੋਂ ਵੀ ਕੱਢੋ ਔਰ ਮੈਂ ਸਿਆਨਫ ਨਾਲ ਕੈਨਾਵਾ ਸਿਆਨਫ ਦੇ ਨਾਲ ਖੂਨ ਖਰਾਬੇ ਤੋਂ ਬਚਾ ਲਿਆ ਵਾ ਇਹ ਹਰਗ빈 ਪਾਸ਼ਾ ਦੀ ਕਿਰਪਾ ਨਾਲ ਹੋਇਆ ਵਾ ਅਸੀਂ ਉਹਦੇ ਆਸਰੇ ਨਾਲ ਚੱਲਾਂਗੇ ਪਾਵੇਂ ਅਸੀਂ ਘੱਟ ਰਹਿ ਜੀ ਸਰਕਾਰਾਂ ਵੱਣ ਚਾਏ ਨਾ ਵੱਣ ਜਿਹੜਾ ਸਾਡੇ ਪਿਓ ਦਾਦੇ ਨੇ ਕਾਲੀਦਾਲ ਬਣਾਇਆ ਅਸੀਂ ਉਹਦੀ ਰਾਖੀ ਕਰਾਂਗੇ ਆਪਣੀ ਜਾਨ ਦਾ ਖੂਨ ਦਾ ਇੱਕ ਇੱਕ ਤੁਪਕਾ ਆਖਰੀ ਸਮੇਂ ਤੱਕ ਉਹਦੇ ਤੋਂ ਵਹਾਹਾਂਗੇ